ਸੋਸ਼ਲ ਮੀਡੀਆ ਤੇ ਰੀਲ ਬਣਾਉਣ ਦਾ ਭੂਤ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ, ਪਰ ਕਈ ਵਾਰ ਰੀਲ ਬਣਾਉਣ ਦਾ ਇਹ ਚਸਕਾ ਉਸ ਵੇਲੇ ਭਾਰੀ ਪੈ ਜਾਂਦਾ ਹੈ ਜਦੋਂ ਲੈਣੇ ਤੇ ਦੇਣੇ ਪੈ ਜਾਂਦੇ ਨੇ। ਕੁਝ ਇਸੇ ਤਰ੍ਹਾਂ ਦੀ ਹੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ਗਲੀ ਦੇ ਵਿੱਚ ਰੀਲ ਬਣਾਉਣਾ ਉਹਨਾਂ ਨੂੰ ਭਾਰੀ ਪੈ ਗਿਆ, ਜਦੋਂ ਉਹ ਇੱਕ ਗਲੀ ਦੇ ਵਿੱਚ ਖੜ ਕੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਰੀਲ ਬਣਾ ਰਹੇ ਸੀ ਤੇ ਮੌਜ ਮਸਤੀ ਕਰ ਰਹੇ ਸੀ। ਵੀਡੀਓ 'ਚ ਤੁਸੀਂ ਵੀ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਗਲੀ ਦੇ ਅੰਦਰ ਕੁਝ ਨੌਜਵਾਨ ਖੜੇ ਨੇ ਤੇ ਆਪਣੀ ਯਾਰੀ ਦੋਸਤੀ ਦੇ ਵਿੱਚ ਉਹ ਇੱਕ ਦੂਸਰੇ ਦੇ ਨਾਲ ਰਲ ਕੇ ਰੀਲ ਬਣਾ ਰਹੇ ਨੇ ਤੇ ਉੱਥੋਂ ਲੋਕ ਵੀ ਲੰਘਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਪਰ ਇਸੇ ਵਿਚਕਾਰ ਹੀ ਜਿਵੇਂ ਹੀ ਉਹ ਰੀਲ ਬਣਾ ਕੇ ਹਟਦਾ ਹੈ ਤਾਂ ਦੂਜੇ ਪਾਸੇ ਨੂੰ ਘੁੰਮਦਾ ਹੈ ਤੇ ਉਸਦੇ ਦੋਸਤ ਦੂਜੇ ਪਾਸੇ ਨੂੰ ਘੁੰਮ ਕੇ ਆਪਸ ਦੇ ਵਿੱਚ ਹਾਸਾ ਠੱਠਾ ਕਰਨ ਲੱਗ ਜਾਂਦੇ ਨੇ। ਤਾਂ ਇਸੇ ਦੌਰਾਨ ਹੀ ਬਾਈਕ ਦੇ ਉੱਪਰ ਦੋ ਨੌਜਵਾਨ ਆਉਂਦੇ ਨੇ ਤੇ ਰੀਲ ਬਣਾ ਰਹੇ ਨੌਜਵਾਨ ਦੇ ਹੱਥ 'ਚੋਂ ਫੋਨ ਲੈ ਕੇ 9 2 11 ਹੋ ਜਾਂਦੇ ਨੇ ਤੇ ਇਸ ਤਰੀਕੇ ਦੇ ਨਾਲ ਰੀਲ ਬਣਾਉਣ ਦਾ ਚਸਕਾ ਇਹਨਾਂ ਨੌਜਵਾਨਾਂ ਨੂੰ ਭਾਰੀ ਪੈ ਜਾਂਦਾ ਹੈ। ਲੁਧਿਆਣਾ ਦੇ ਟਿੱਬਾ ਰੋਡ ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ, ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ਮੌਜ ਮਸਤੀ ਕਰਦਿਆਂ ਹੋਇਆਂ ਮੋਬਾਈਲ ਫੋਨ ਦੇ ਜ਼ਰੀਏ ਰੀਲ ਬਣਾਈ ਜਾ ਰਹੀ ਸੀ, ਕਿਉਂਕਿ ਸੋਸ਼ਲ ਮੀਡੀਆ ਨੇ ਲੋਕਾਂ ਦੇ ਦਿਮਾਗ ਖਰਾਬ ਕਰ ਦਿੱਤੇ ਨੇ ਤੇ ਲੋਕ ਕਿਸੇ ਵੀ ਵੇਲੇ ਕਿਸੇ ਵੀ ਥਾਂ ਦੇ ਉੱਪਰ ਸੋਸ਼ਲ ਮੀਡੀਆ ਤੇ ਛਾਉਣ ਦੇ ਲਈ ਰੀਲਾਂ ਬਣਾਉਣ ਲੱਗ ਜਾਂਦੇ ਨੇ। ਸੋਸ਼ਲ ਮੀਡੀਆ ਤੇ ਰੀਲ ਬਣਾਉਣ ਦਾ ਭੂਤ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ, ਪਰ ਕਈ ਵਾਰ ਰੀਲ ਬਣਾਉਣ ਦਾ ਇਹ ਚਸਕਾ ਉਸ ਵੇਲੇ ਭਾਰੀ ਪੈ ਜਾਂਦਾ ਹੈ ਜਦੋਂ ਲੈਣੇ ਤੇ ਦੇਣੇ ਪੈ ਜਾਂਦੇ ਨੇ। ਕੁਝ ਇਸੇ ਤਰ੍ਹਾਂ ਦੀ ਹੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ਗਲੀ ਦੇ ਵਿੱਚ ਰੀਲ ਬਣਾਉਣਾ ਉਹਨਾਂ ਨੂੰ ਭਾਰੀ ਪੈ ਗਿਆ, ਜਦੋਂ ਉਹ ਇੱਕ ਗਲੀ ਦੇ ਵਿੱਚ ਖੜ ਕੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਰੀਲ ਬਣਾ ਰਹੇ ਸੀ ਤੇ ਮੌਜ ਮਸਤੀ ਕਰ ਰਹੇ ਸੀ। ਵੀਡੀਓ 'ਚ ਤੁਸੀਂ ਵੀ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਗਲੀ ਦੇ ਅੰਦਰ ਕੁਝ ਨੌਜਵਾਨ ਖੜੇ ਨੇ ਤੇ ਆਪਣੀ ਯਾਰੀ ਦੋਸਤੀ ਦੇ ਵਿੱਚ ਉਹ ਇੱਕ ਦੂਸਰੇ ਦੇ ਨਾਲ ਰਲ ਕੇ ਰੀਲ ਬਣਾ ਰਹੇ ਨੇ ਤੇ ਉੱਥੋਂ ਲੋਕ ਵੀ ਲੰਘਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਪਰ ਇਸੇ ਵਿਚਕਾਰ ਹੀ ਜਿਵੇਂ ਹੀ ਉਹ ਰੀਲ ਬਣਾ ਕੇ ਹਟਦਾ ਹੈ ਤਾਂ ਦੂਜੇ ਪਾਸੇ ਨੂੰ ਘੁੰਮਦਾ ਹੈ ਤੇ ਉਸਦੇ ਦੋਸਤ ਦੂਜੇ ਪਾਸੇ ਨੂੰ ਘੁੰਮ ਕੇ ਆਪਸ ਦੇ ਵਿੱਚ ਹਾਸਾ ਠੱਠਾ ਕਰਨ ਲੱਗ ਜਾਂਦੇ ਨੇ। ਤਾਂ ਇਸੇ ਦੌਰਾਨ ਹੀ ਬਾਈਕ ਦੇ ਉੱਪਰ ਦੋ ਨੌਜਵਾਨ ਆਉਂਦੇ ਨੇ ਤੇ ਰੀਲ ਬਣਾ ਰਹੇ ਨੌਜਵਾਨ ਦੇ ਹੱਥ 'ਚੋਂ ਫੋਨ ਲੈ ਕੇ 9 2 11 ਹੋ ਜਾਂਦੇ ਨੇ ਤੇ ਇਸ ਤਰੀਕੇ ਦੇ ਨਾਲ ਰੀਲ ਬਣਾਉਣ ਦਾ ਚਸਕਾ ਇਹਨਾਂ ਨੌਜਵਾਨਾਂ ਨੂੰ ਭਾਰੀ ਪੈ ਜਾਂਦਾ ਹੈ। ਲੁਧਿਆਣਾ ਦੇ ਟਿੱਬਾ ਰੋਡ ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ, ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ਮੌਜ ਮਸਤੀ ਕਰਦਿਆਂ ਹੋਇਆਂ ਮੋਬਾਈਲ ਫੋਨ ਦੇ ਜ਼ਰੀਏ ਰੀਲ ਬਣਾਈ ਜਾ ਰਹੀ ਸੀ, ਕਿਉਂਕਿ ਸੋਸ਼ਲ ਮੀਡੀਆ ਨੇ ਲੋਕਾਂ ਦੇ ਦਿਮਾਗ ਖਰਾਬ ਕਰ ਦਿੱਤੇ ਨੇ ਤੇ ਲੋਕ ਕਿਸੇ ਵੀ ਵੇਲੇ ਕਿਸੇ ਵੀ ਥਾਂ ਦੇ ਉੱਪਰ ਸੋਸ਼ਲ ਮੀਡੀਆ ਤੇ ਛਾਉਣ ਦੇ ਲਈ ਰੀਲਾਂ ਬਣਾਉਣ ਲੱਗ ਜਾਂਦੇ ਨੇ।